ਆ turkey ਨੇ ਆਂਡਾ ਦੇ ਦਿੱਤਾ ਅੱਜ ਇੱਕ। ਆ ਦੇਖ, ਮੈਂ ਇਹਦੀਆਂ ਲੱਤਾਂ ਨਾ ਬੰਨ੍ਹਤੀਆਂ ਸੀਗੀਆਂ ਐਵੇਂ। ਆ ਵੀ ਆਂਡੇ ਹੁਣ ਆਪਾਂ ਲਾ ਦਿੰਦੇ ਆ ਮਸ਼ੀਨ ਵਿੱਚ। ਨਵੀਂ ਬਈ ਟਰਕਣ ਆ, ਇਹ ਨਾ ਕੁੜਕ ਹੋ ਗਈ। ਜੇ ਤੁਹਾਡੇ ਮੁਰਗੀਆਂ ਦੀਆਂ ਕਲਗੀਆਂ ਚਿੱਟੀਆਂ, ਸਮਝ ਲਓ ਤੁਹਾਡੇ ਬਾਈ ਮੁਰਗੇ ਬਿਮਾਰ ਆ, ਉਹਨਾਂ 'ਚ ਕੋਈ ਨਾ ਕੋਈ ਪ੍ਰੋਬਲਮ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ 5 ਵੱਜ ਗਏ ਤੇ ਬਾਹਰ ਵਾਲੇ farm 'ਚ ਦਾਣਾ ਪਾਉਣਾ ਆਇਆ ਸੀਗਾ, ਦਾਣਾ ਹਲੇ ਪਾਉਣਾ। ਮੈਂ ਕਿਹਾ ਚਲੋ ਪਹਿਲਾਂ ਵੀਡੀਓ ਬਣਾ ਲੈਂਦੇ ਆ, ਉਸ ਤੋਂ ਬਾਅਦ ਫਿਰ ਆਪਾਂ ਪਿੰਡ ਵਾਲੇ farm ਦੀ ਵੀਡੀਓ ਬਣਾਵਾਂਗੇ। ਪਰਸੋਂ ਬੱਚੇ ਨਿਕਲੇ ਸੀਗੇ ਫਾਰਮੀ murgi ਦੇ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਦਵਾਈ ਬਾਰੇ ਦੱਸਣਾ। ਦਵਾਈ ਦਾ ਬਹੁਤ ਵਧੀਆ ਰਿਜ਼ਲਟ ਆ, ਵੱਡੇ ਵੱਡੇ ਫਾਰਮਾਂ ਵਿੱਚ ਦਵਾਈ ਵਰਤੀ ਜਾਂਦੀ ਆ। ਇਸ ਦਵਾਈ ਦੀ ਜਾਣਕਾਰੀ YouTube ਤੇ ਵੀ ਨਹੀਂ ਹੈਗੀ, ਆਪਣੀ ਉਹ ਪਹਿਲੀ ਵੀਡੀਓ ਹੋਊਗੀ। ਸਕਰੀਨ ਤੇ ਲਿਖ ਕੇ ਵੀ ਦੱਸ ਦਿੰਦਾ ਵੀ ਕੀ ਕੀ ਇਸ ਦਵਾਈ ਦੇ ਫਾਇਦੇ ਆ ਤੇ ਕਿਹੜੀ ਕਿਹੜੀ ਬਿਮਾਰੀ ਲਈ ਇਹ ਦਵਾਈ ਵਰਤੀ ਜਾਂਦੀ ਆ। ਮੈਂ ਮੋਟਾ ਮੋਟਾ ਤੁਹਾਨੂੰ ਦੱਸ ਦਿੰਦਾ ਵੀ ਜਿਨ੍ਹਾਂ ਵੀਰਾਂ ਦੀਆਂ ਮੁਰਗੀਆਂ 5-5 ਮਹੀਨੇ ਦੀਆਂ ਹੋ ਗਈਆਂ ਜਾਂ 6 ਮਹੀਨੇ ਦੀਆਂ ਹੋ ਗਈਆਂ, ਆਂਡੇ ਨਹੀਂ ਦੇ ਰਹੀਆਂ, ਮੁਰਗੀਆਂ ਆਂਡੇ ਘੱਟ ਦੇ ਰਹੀਆਂ, ਸਾਈਜ਼ ਸਹੀ ਨਹੀਂ ਬਣ ਰਿਹਾ ਵਾ ਆਂਡੇ ਦਾ, ਜਾਂ ਮੁਰਗੀਆਂ ਆਂਡੇ ਖਾਂਦੀਆਂ, ਜਾਂ murgi ਕੱਚੇ ਆਂਡੇ ਦੇ ਰਹੀਆਂ, murgi 1-2 ਮਹੀਨੇ ਆਂਡੇ ਦੇ ਕੇ ਹਟ ਜਾਂਦੀ ਆ, ਇਹ ਦਵਾਈ ਉਹਦੇ ਵਾਸਤੇ ਆ। ਬਹੁਤ ਵਧੀਆ ਰਿਜ਼ਲਟ ਆ। ਜਦੋਂ ਸਰਦੀਆਂ ਜ਼ਿਆਦਾ ਪੈਂਦੀਆਂ, ਮੁਰਗੀਆਂ ਆਂਡੇ ਘੱਟ ਜਾਂਦੀਆਂ, ਉਦੋਂ ਇਹ ਦਵਾਈ ਦੇ ਦਿਓ। ਤੇ ਦਵਾਈ ਦਾ ਮੈਂ ਹਲੇ ਨਾਂ ਨਹੀਂ ਦੱਸਾਂਗਾ, ਨਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗਾ। ਆਹ ਦਵਾਈ ਆ, ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ, ਸਸਤੀ ਆ। 100 ਮੁਰਗੀਆਂ ਤਾਂ ਤੁਹਾਨੂੰ 80 ਆਂਡੇ ਰੋਜ਼ ਦੇ ਮਿਲਣਗੇ। ਜੇ ਤੁਸੀਂ ਇਹ ਦਵਾਈ ਨੂੰ ਨਾ ਮੰਨ ਲਓ ਹੁਣ ਤੁਹਾਡੀ ਮੁਰਗੀਆਂ 4 ਮਹੀਨੇ ਦੀਆਂ ਹੋ ਗਈਆਂ, ਉਦੋਂ ਹੀ ਪਾਉਣਾ ਸਟਾਰਟ ਕਰ ਦੇਵੇ ਤਾਂ ਮੁਰਗੀਆਂ 4.5 ਮਹੀਨੇ 'ਚ ਤੁਹਾਡੀਆਂ ਆਂਡੇ ਦੇਣ ਲੱਗ ਜਾਊਗੀਆਂ। ਇੰਨਾ ਇਹਦਾ ਦਵਾਈ ਦਾ ਫਾਇਦਾ। ਲਓ ਮੈਂ ਹੁਣ ਦਾਣਾ ਪਾ ਦੇਵਾਂ, ਫਿਰ ਆਪਾਂ ਚੱਲਦੇ ਪਿੰਡ ਵਾਲੇ farm 'ਚ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਬੱਚੇ ਜਿਹੜੇ ਨਿਕਲੇ ਹੋਏ ਆ। ਆ ਗਿਆ ਬਾਈ ਦੂਜੇ farm ਤੇ। ਕੱਲ ਛੋਟੇ ਬੱਚੇ ਆਪਾਂ ਨੇ ਮਸ਼ੀਨ ਵਿੱਚੋਂ ਕੱਢਤੇ ਸੀਗੇ, ਆਹ ਰੱਖੇ ਹੋਏ ਆ। ਕੱਲ ਦੀ ਹੀਟ ਦਿੱਤੀ ਹੋਈ ਇਹਨਾਂ ਨੂੰ, ਬੱਲਬ ਆਪਾਂ ਨੇ ਲਾਇਆ ਹੋਇਆ। ਮੈਂ ਤੁਹਾਨੂੰ ਦਿਖਾਉਣਾ ਬੱਚੇ, ਬੱਚੇ ਸਾਰੇ ਠੀਕ ਆ। ਜਿਹੜਾ ਬੈਂਟਮ ਦਾ ਬੱਚਾ ਸੀਗਾ, ਉਹ ਦੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਘੱਟ ਕੰਮ ਕਰਦੀਆਂ ਸੀਗੀਆਂ। ਆਇਓ ਬੈਂਟਮ ਦਾ ਹੁਣ ਤਾਂ ਠੀਕ ਆ ਬਿਲਕੁਲ। ਮੈਂ ਫਲੈਸ਼ ਔਨ ਕਰ ਦਿੰਦਾ, ਹੁਣ ਤਾਂ ਠੀਕ ਆ। ਮੈਂ ਇਹਦੀਆਂ ਲੱਤਾਂ ਨਾ ਆਹ ਬੰਨ੍ਹਤੀਆਂ ਸੀਗੀਆਂ ਐਵੇਂ, ਆਹ ਦੇਖੋ ਹੁਣ ਠੀਕ ਆ ਬਿਲਕੁਲ, ਯਾਨੀ ਕਿ ਤੁਰਦਾ। ਦੇਖੋ ਦੇਖੋ, ਹੁਣ ਮੈਂ ਛੱਡਦਾ ਇਹਨੂੰ ਤਾਂ ਭੱਜਿਆ ਫਿਰਦਾ ਹੋ ਗਿਆ। ਲਓ ਮੈਂ ਤੁਹਾਨੂੰ ਦਿਖਾਉਣਾ ਫਾਰਮੀ murgi ਦੇ ਬੱਚੇ। ਆਜੋ ਆਜੋ, ਲੁਕਦੇ ਆ ਹਲੇ। ਆਹ ਦੇਖੋ ਚਿੱਟੇ ਰੰਗ ਦਾ ਇਹ। ਜਿਹੜੇ RIR murgi ਦੇ ਬੱਚੇ ਸੀਗੇ, ਦੋ ਨਿਕਲੇ ਸੀਗੇ, ਤਿੰਨ ਬੱਚੇ ਨਿਕਲੇ ਸੀਗੇ ਫਾਰਮੀ murgi ਦੇ। ਉਹ ਮੈਂ ਤੁਹਾਨੂੰ ਦਿਖਾਉਣਾ ਹੁਣ।
ਹੁਣ ਇਹਨਾਂ ਬੱਚਿਆਂ ਵਿੱਚੋਂ ਇੱਕ ਬੱਚਾ ਫਾਰਮੀ murgi ਦਾ, ਇਹ ਹੁਣ ਮਿਕਸ ਹੋ ਗਏ, ਤਿੰਨੇ ਮਿਕਸ ਹੋ ਗਏ, ਪਤਾ ਨਹੀਂ ਲੱਗ ਰਿਹਾ ਹੁਣ ਵੀ ਫਾਰਮੀ murgi ਦਾ ਬੱਚਾ ਕਿਹੜਾ। ਜੇ ਕੱਲ ਮੈਂ ਨਿਸ਼ਾਨੀ ਲਾ ਦਿੰਦਾ ਤਾਂ ਵਧੀਆ ਰਹਿੰਦਾ, ਹੁਣ ਪਤਾ ਨਹੀਂ ਲੱਗ ਰਿਹਾ। ਆ ਬੈਠੇ ਆ, ਦੋ ਤਾਂ ਚਿੱਟੇ ਹੈਗੇ ਹੀ ਆ, ਦਿਖ ਰਹੇ ਹੋਣੇ ਆ। ਆਹ ਬੱਚੇ ਬਿਲਕੁਲ ਠੀਕ ਆ। ਦਾਣਾ ਪਾਇਆ ਹੋਇਆ, ਪਾਣੀ ਪਾਇਆ ਹੋਇਆ, ਉੱਪਰ ਤੇ ਮੈਂ ਅਖਬਾਰਾਂ ਨਾਲ ਢੱਕ ਦਿੰਦਾ ਇਹਨਾਂ ਨੂੰ ਵੀ ਇਹਨਾਂ ਦੀ ਹੀਟ ਜਿਹੜੀ ਮੇਨਟੇਨ ਰਹੇ। ਆਹ ਦੇਖੋ, ਹੀਟ ਨਾ ਬਾਹਰ ਜਾਵੇ। ਆ ਵੀ ਆਂਡੇ ਹੁਣ ਆਪਾਂ ਲਾ ਦਿੰਦੇ ਆ ਮਸ਼ੀਨ ਵਿੱਚ। 4 ਆਂਡੇ ਹੋ ਗਏ ਟਰਕੀਆਂ ਦੇ। ਆ ਇੱਕ ਫਾਰਮੀ murgi ਨੇ ਆਂਡਾ ਦਿੱਤਾ ਅੱਜ ਇੱਕ, ਬਾਕੀ ਆ ਬੱਤਖਾਂ ਦੇ ਆ। ਅੱਜ ਨਾ ਮੈਂ ਕਰੇਟ ਲਾਇਆ ਸੀਗਾ, ਮੈਂ ਕਿਹਾ ਚਲੋ ਮੁਰਗੀਆਂ ਨਾ ਜਿਹੜੀਆਂ ਆਪਣੀ ਫਾਰਮੀਆਂ ਬਾਹਰ ਆਂਡੇ ਦੇ ਦੇ ਕਰੂੰਗੀਆਂ। ਆਹ ਟਰਕੀ ਨੇ ਆਂਡਾ ਦੇ ਦਿੱਤਾ ਅੱਜ ਇੱਕ। ਆਹ ਦੇਖੋ, ਇਹ ਪੁਰਾਣੀ ਦਾ ਹੈ ਆਂਡਾ, ਇਹ ਜਿਹੜੇ ਆਪਣੇ ਕੋਲ ਪਹਿਲਾਂ ਟਰਕੀ ਆ ਉਹਦਾ ਆਂਡਾ ਇਹ। 5 ਆਂਡੇ ਹੋ ਗਏ ਹੁਣ। ਇੱਕ ਕਰੇਟ ਮੈਂ ਆਹ ਲਾਇਆ ਸੀਗਾ ਤੂੜੀ ਪਾ ਕੇ, ਇਹ ਇਹਨਾਂ ਨੇ ਗੇਰਤਾ। ਮੈਂ ਕਿਹਾ ਚਲੋ ਇੱਥੇ ਵੀ ਆਂਡੇ ਦੇ ਦੇ ਕਰੂੰਗੀਆਂ। ਇੱਥੇ ਲਾਇਆ ਸੀਗਾ, ਇਹਨੂੰ ਕੱਲ੍ਹ ਨੂੰ ਬੰਨੂੰਗਾ ਮੈਂ ਤਾਰ ਨਾਲ, ਫਿਰ ਠੀਕ ਰਹੂਗਾ ਇਹ। ਜਿਹੜੀ ਨਵੀਂ ਬਈ ਟਰਕਣ ਆ, ਇਹ ਨਾ ਕੁੜਕ ਹੋ ਗਈ। ਇਹ ਕੱਲ੍ਹ ਦੀ ਉਹ ਇੱਥੇ ਬੈਠੀ ਆ। ਕੱਲ੍ਹ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਇਆ ਸੀਗਾ ਨਾ ਵੀ ਆਂਡਾ ਦੇਣ ਲਈ ਬੈਠੀ ਆ, ਆਂਡੇ ਪਰ ਜ਼ਰੂਰ ਦਿੰਦੀ ਆ, ਪਰ ਇਹ ਕੁੜਕ ਹੋ ਗਈ। ਕੱਲ੍ਹ ਦੀ ਉਹ ਜਾਣੀ ਕਿ ਬੈਠੀ ਆ। ਆ ਇਹਦੇ ਪਿੱਛੇ ਬੱਤਖ ਬੈਠੀ ਆ, ਇਹ ਵੀ ਕੁੜਕ ਹੋਈ ਵੀ ਆ। ਹੁਣ ਬੱਤਖ ਦੇ ਆਂਡਿਆਂ ਪਰ ਇਹਨੇ ਕਬਜ਼ਾ ਕਰ ਲਿਆ। ਬੱਤਖ ਆ ਦੇਖੋ ਇਹਦੇ ਪਿੱਛੇ ਹੀ ਬੈਠੀ ਆ। ਇਹ ਮੈਂ ਹੁਣ ਠਾਲ ਦੇਣੀ ਆ, ਇਹ ਮੈਂ ਬਿਠਾਲਣੀ ਨਹੀਂ ਹੈਗੀ, ਕਿਉਂਕਿ ਆਂਡੇ ਤਾਂ ਆਪਾਂ ਮਸ਼ੀਨ ਵਿੱਚ ਲਾਈ ਜਾਂਦੇ ਹਾਂ। ਜੇ ਇੱਕ ਵਾਰ ਇਹਨੂੰ ਆਂਡਿਆਂ ਦੇ ਆਪਾਂ ਨੇ ਬਿਠਾਲਤਾ, ਇਹ ਮਹੀਨਾ ਡੇਢ ਮਹੀਨਾ ਸੈੱਟ ਨਹੀਂ ਹੁੰਦੀ ਹੈਗੀ। ਪਹਿਲੀ ਜਿਹੜੀ ਸੀਗੀ ਆਪਣੇ ਕੋਲ ਉਹ ਡੇਢ ਮਹੀਨਾ ਸੈੱਟ ਹੀ ਨਹੀਂ ਹੋਈ ਹੈਗੀ। ਉਹ ਵੀ 5-6 ਆਂਡੇ ਦੇਣ ਤੋਂ ਬਾਅਦ ਕੁੜਕ ਹੋ ਗਈ ਸੀਗੀ। ਆਪਣੇ ਦੂਜੀਆਂ ਮੁਰਗੀਆਂ ਦੇ ਆਂਡੇ ਪਏ ਆ, ਦੇਖੋ ਕਿੱਥੇ ਟਿਕਾਣਾ ਹੋਇਆ ਵਾ। ਇਹ ਵੀ ਆਪਾਂ ਹੁਣ ਚੱਕਦੇ ਆ, ਨਾਲੇ ਉਹਨਾਂ ਨੂੰ ਦਾਣਾ ਪਾਉਂਦੇ ਆ। ਬੱਤਖ ਦਾ ਸਾਹ ਘੁੱਟਿਆ ਪਿਆ ਨੇ ਦੇਖੋ। ਬਾਈ ਜਾਨਵਰਾਂ ਦੀਆਂ ਨਾ ਤੁਸੀਂ ਵੀ ਕਲਗੀਆਂ ਚੈੱਕ ਕਰਿਓ। ਜੇ ਕਲਗੀਆਂ ਲਾਲ ਆ ਨਾ ਐਵੇਂ, ਤਾਂ ਤੁਹਾਡੇ ਜਾਨਵਰ ਬਿਲਕੁਲ ਠੀਕ ਆ, ਤੰਦਰੁਸਤ ਤੁਹਾਡੇ ਜਾਨਵਰ ਆ। ਜੇ ਤੁਹਾਡੇ ਜਾਨਵਰਾਂ ਦੀਆਂ ਕਲਗੀਆਂ ਲਾਲ ਆ, ਆਹ ਦੇਖੋ ਸਾਰੇ ਜਾਨਵਰਾਂ ਦੀ ਬਾਈ ਕਲਗੀਆਂ ਬਿਲਕੁਲ ਲਾਲ ਪਈਆਂ। ਜੇ ਤੁਹਾਡੇ ਮੁਰਗੀਆਂ ਦੀਆਂ ਕਲਗੀਆਂ ਚਿੱਟੀਆਂ, ਸਮਝ ਲਓ ਤੁਹਾਡੇ ਬਾਈ ਮੁਰਗੇ ਬਿਮਾਰ ਆ, ਉਹਨਾਂ 'ਚ ਕੋਈ ਨਾ ਕੋਈ ਪ੍ਰੋਬਲਮ ਹੈ। ਆਹ ਦੇਖੋ ਪੂਰੇ ਤੰਦਰੁਸਤ ਮੁਰਗੇ ਆ। ਆਹ ਵਾਲੇ ਬੱਚੇ ਬਾਈ ਹੁਣ ਠੀਕ ਆ, ਹੁਣ ਬਿੱਠ ਵਿੱਚ ਖੂਨ ਨਹੀਂ ਆਉਂਦਾ ਹੈਗਾ।
2 ਦਿਨ 'ਚ ਫਰਕ ਪੈ ਗਿਆ ਇਹਨਾਂ ਨੂੰ, ਦਾਣਾ ਇਹਨਾਂ ਦਾ ਖਤਮ ਹੋਇਆ ਪਿਆ। ਹੁਣ ਮੈਂ ਦਾਣਾ ਪਾਉਣਾ ਕਿਉਂਕਿ ਦਾਣੇ ਦਾ ਟਾਈਮ ਹੋ ਗਿਆ, 6 ਵੱਜ ਗਏ। ਲਓ ਵੀ ਦੋਸਤੋ, ਮੈਂ ਹੁਣ ਪਹਿਲਾਂ ਮਸ਼ੀਨ ਵਿੱਚ ਆਂਡੇ ਲਾ ਦਿੰਦਾ ਤੇ ਉਸ ਤੋਂ ਬਾਅਦ ਫਿਰ ਪਾਉਣਾ ਦਾਣੇ। ਤੇ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।